ਸ਼ੁਕਰਾਨਾ ਕਰਨ ਦੇ ਵਾਸਤੇ ਆਏ ਹਾਂ ਔਰ ਅਰਦਾਸ ਵੀ ਕਰਦੇ ਹਾਂ, ਗੁਰੂ ਰਾਮਦਾਸ ਜੀ ਅੱਗੋਂ ਵੀ ਸਾਡੇ ਸਾਰਿਆਂ ਦੇ ਉੱਤੇ ਕਿਰਪਾ ਕਰਨ। ਸਾਈਬਰ ਅਟੈਕ ਕਰ ਦੇਣਾ, ਸੀਜ਼ ਫਾਇਰ ਹੋਣ ਦੇ ਬਾਵਜੂਦ ਅਟੈਕ ਕਰ ਦੇਣਾ, ਮਿਜ਼ਾਈਲ ਚਲਾ ਦੇਣੀਆਂ, ਇਹ ਕਿਤੇ ਨਾ ਕਿਤੇ ਸ਼ਰਮਨਾਕ ਹੈ ਉਹਨਾਂ ਲੋਕਾਂ ਦੇ ਵਾਸਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਸਾਰੇ ਸਾਥੀ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਵਿੱਚ ਵਾਹਿਗੁਰੂ ਦਾ ਸ਼ੁਕਰਾਨਾ ਕਰਨ ਦੇ ਵਾਸਤੇ ਆਏ ਹਾਂ। ਗੁਰੂ ਰਾਮਦਾਸ ਜੀ ਸਾਰਿਆਂ ਦੇ ਉੱਪਰ ਕਿਰਪਾ ਕਰਨ। ਜਿਸ ਤਰ੍ਹਾਂ ਦਾ ਮਾਹੌਲ ਸਾਡੇ ਸਾਰੇ ਦੇਸ਼ ਦੇ ਵਿੱਚ, ਸਰਹੱਦੀ ਖੇਤਰਾਂ ਦੇ ਵਿੱਚ, ਗੁਰੂ ਨਗਰੀ ਅੰਮ੍ਰਿਤਸਰ ਦੇ ਵਿੱਚ ਪਿਛਲੇ ਦਿਨਾਂ ਦਾ ਵਿੱਚ ਅਸੀਂ ਦੇਖਿਆ ਬਣਿਆ, ਜੰਗ ਦਾ ਮਾਹੌਲ ਬਣਿਆ। ਵਾਹਿਗੁਰੂ ਪਰਮਪਿਤਾ ਪਰਮਾਤਮਾ ਦੋਨੋਂ ਦੇਸ਼ਾਂ ਦੇ ਹੁਕਮਰਾਨ ਦੇ ਉੱਪਰ, ਵੱਡੇ ਪੋਲੀਟੀਸ਼ੀਅਨਸ ਨੂੰ ਸਦਬੁੱਧੀ ਦੇਣ, ਤਾਂ ਕਿ ਮਾਨਵਤਾ ਦਾ ਜਿਹੜਾ ਸੰਦੇਸ਼ ਹੈ ਵਾਹਿਗੁਰੂ ਦਾ, ਇਨਸਾਨੀਅਤ ਦਾ ਸੰਦੇਸ਼ ਹੈ, ਇਨਸਾਨੀਅਤ ਨੂੰ ਬਚਾਉਣ ਦਾ ਸੰਦੇਸ਼ ਹੈ, ਚੰਗੇ ਕਰਮ ਨੂੰ ਕਰਨ ਦਾ ਸੰਦੇਸ਼ ਹੈ, ਪਿਆਰ ਮੁਹੱਬਤ ਦੇ ਨਾਲ ਰਹਿਣ ਦਾ ਜਿਹੜਾ ਸੰਦੇਸ਼ ਹੈ, ਇਹ ਦੋਨੋਂ ਦੇਸ਼ਾਂ ਦੇ ਜਿਹੜੇ ਹੁਕਮਰਾਨ ਨੇ ਉਹਨੂੰ ਅਪਣਾਉਣ, ਸੋਚਣ ਔਰ ਸੁਲ੍ਹਾ ਸਫਾਈ ਦੇ ਨਾਲ ਜਿਹੜਾ ਕੰਮ ਹੋ ਸਕਦਾ ਹੈ, ਮੇਰੇ ਹਿਸਾਬ ਦੇ ਨਾਲ ਜੰਗ ਦੇ ਨਾਲ ਲੜ ਕੇ, ਗੁੱਸੇ ਦੇ ਨਾਲ ਨਹੀਂ ਹੋ ਸਕਦਾ। ਪਿਆਰ ਦੇ ਨਾਲ ਆਪਸ ਦੇ ਵਿੱਚ ਬੈਠ ਕੇ ਵੱਡੇ ਲੀਡਰਸ ਜਾਂ ਵੱਡੇ ਜਿਹੜੇ ਆਫੀਸਰ ਸਾਹਿਬਾਨ ਨੇ, ਅੱਜ ਵੀ ਮੀਟਿੰਗ ਹੈ ਜਿਸ ਤਰ੍ਹਾਂ ਕਿ ਸਾਨੂੰ ਪਤਾ ਹੈ, ਪਰਮਾਤਮਾ ਵਾਹਿਗੁਰੂ ਉਹਨਾਂ ਨੂੰ ਸਦਬੁੱਧੀ ਦੇਣ, ਚੰਗੇ ਡਿਸੀਜ਼ਨ ਜਿਹੜੇ ਹੈ ਪਬਲਿਕ ਦੇ ਹਿੱਤ ਦੇ ਵਿੱਚ, ਮਾਨਵਤਾ ਦੇ ਹਿੱਤ ਦੇ ਵਿੱਚ ਹੋਣ। ਸ਼ੁਕਰਾਨਾ ਕਰਨ ਦੇ ਵਾਸਤੇ ਆਏ ਹਾਂ ਔਰ ਅਰਦਾਸ ਵੀ ਕਰਦੇ ਹਾਂ ਕਿ ਗੁਰੂ ਰਾਮਦਾਸ ਜੀ ਅੱਗੋਂ ਵੀ ਸਾਡੇ ਸਾਰਿਆਂ ਦੇ ਉੱਤੇ ਕਿਰਪਾ ਕਰਨ।
ਲੱਗਦਾ ਜੰਗ ਦੇ ਵਿੱਚ ਕਈ ਟੂਰਿਸਟ ਘਟ ਗਿਆ ਸੀ, ਲੋਕਾਂ ਦੇ ਕਾਰੋਬਾਰ ਵੀ ਘਟਦੇ ਸੀ।
ਦੇਖੋ ਜੀ, ਜਦੋਂ ਜੰਗ ਹੁੰਦੀ ਹੈ, ਤੁਸੀਂ ਦੇਖਿਆ ਯੂਕਰੇਨ ਔਰ ਰਸ਼ੀਆ ਦੇ ਵਿੱਚ ਜੰਗ ਚੱਲ ਰਹੀ ਹੈ, ਦੋਨੋਂ ਦੇਸ਼ ਕਿਤੇ ਨਾ ਕਿਤੇ ਕਾਫੀ ਪਿੱਛੇ ਚਲੇ ਗਏ ਨੇ। ਇਸੇ ਤਰੀਕੇ ਦੇ ਨਾਲ ਪਿੱਛੇ ਵੀ ਜੰਗਾਂ ਲੜੀਆਂ ਭਾਰਤ ਔਰ ਹਿੰਦੁਸਤਾਨ ਨੇ, ਦੋ ਤਿੰਨ ਜੰਗਾਂ ਹੋਈਆਂ, ਸਨ 71 ਦੇ ਵਿੱਚ ਵੀ ਹੋਈ ਹੈ। ਅੱਗੋਂ ਜੀ ਵੀ ਇਸ ਤਰ੍ਹਾਂ ਦਾ ਕੋਈ ਮਾਹੌਲ ਬਣਦਾ ਹੈ, ਦੋਨੋਂ ਦੇਸ਼ਾਂ ਦੀ ਇਕੋਨਮੀ ਡਾਊਨ ਜਾਏਗੀ। ਕੋਈ ਇਕੋਨਮੀ ਪਹਿਲੇ ਹੀ ਅਨਇੰਪਲੋਇਮੈਂਟ ਦੋਨੋਂ ਦੇਸ਼ਾਂ ਦੇ ਵਿੱਚ ਕਾਫੀ ਹੈ ਔਰ ਤਰੱਕੀ ਕਰਨ ਦੇ ਵਾਸਤੇ, ਐਮਪਲੋਇਮੈਂਟ ਜਨਰੇਟ ਕਰਨ ਦੇ ਵਾਸਤੇ, ਕਾਰੋਬਾਰਾਂ ਦੇ ਵਿੱਚ ਵਾਧਾ ਪਾਉਣ ਦੇ ਵਾਸਤੇ ਜੰਗ ਨਹੀਂ ਹੋਣੀ ਚਾਹੀਦੀ। ਜਦੋਂ ਜੰਗ ਨਹੀਂ ਹੋਊਗੀ, ਦੋਨੋਂ ਦੇਸ਼ ਖੁਸ਼ਹਾਲ ਰਹਿਣਗੇ, ਪਿਆਰ ਨਾਲ ਰਹਿਣਗੇ, ਵਪਾਰ ਇੱਕ ਦੂਸਰੇ ਦੇ ਨਾਲ ਵਧੇਗਾ, ਤਾਂ ਮੈਂ ਸਮਝਦਾ ਵਾਂ ਇਕੋਨਮੀ ਵੀ ਰਾਈਜ਼ ਕਰੇਗੀ ਔਰ ਦੋਨੋਂ ਦੇਸ਼ਾਂ ਦੇ ਲੋਕ ਵੀ ਜਿਹੜੇ ਆ ਇੱਕ ਖੁਸ਼ਹਾਲ ਜੀਵਨ ਬਤੀਤ ਕਰਨਗੇ।
ਕਿਸ ਤਰ੍ਹਾਂ ਵੇਖਦੇ ਕਿ ਗੁਆਂਢੀ ਮੁਲਕ ਵਿੱਚ ਸੀਜ਼ ਫਾਇਰ ਲੱਗਿਆ, ਉਸ ਤੋਂ ਬਾਅਦ ਸੀਜ਼ ਫਾਇਰ ਨੂੰ ਤੋੜਿਆ ਜਾਂਦਾ, ਹੁਣ ਇੱਕ ਸਾਈਬਰ ਅਟੈਕ ਦੀ ਉਹਦੇ ਵੱਲੋਂ ਕੋਸ਼ਿਸ਼ ਕੀਤੀ ਜਾ ਰਹੀ ਹੈ?
ਇਹ ਗੰਦੀ ਪੋਲਿਟਿਕਸ ਹੈ। ਮੈਂ ਸਮਝਦਾ ਵਾਂ ਇਹ ਜਿਹੜੇ ਲੋਕ ਕਰ ਰਹੇ ਨੇ ਔਰ ਉਹ ਮੈਂ ਸਮਝਦਾ ਵਾਂ ਮਾਨਵਤਾ ਦੇ ਦੁਸ਼ਮਣ ਤੇ ਹੈ ਹੀ ਨੇ, ਉਹ ਆਪਣੇ ਦੇਸ਼ ਦੇ ਵੀ ਦੁਸ਼ਮਣ ਨੇ ਜਿਹੜੇ ਲੋਕ ਇਹ ਕੰਮ ਕਰ ਰਹੇ ਨੇ।
ਸਾਈਬਰ ਅਟੈਕ ਕਰ ਦੇਣਾ, ਸੀਜ਼ ਫਾਇਰ ਹੋਣ ਦੇ ਬਾਵਜੂਦ ਅਟੈਕ ਕਰ ਦੇਣਾ, ਮਿਜ਼ਾਈਲ ਚਲਾ ਦੇਣੀਆਂ, ਇਹ ਕਿਤੇ ਨਾ ਕਿਤੇ ਸ਼ਰਮਨਾਕ ਹੈ ਉਹਨਾਂ ਲੋਕਾਂ ਦੇ ਵਾਸਤੇ। ਔਰ ਪਰਮਾਤਮਾ, ਮੈਂ ਤਾਂ ਇਹੀ ਕਹੂੰਗਾ, ਗੁਰੂ ਘਰ ਆ ਕੇ ਸਦਬੁੱਧੀ ਦੇਣ ਤਾਂ ਕਿ ਚੰਗੇ ਕੰਮ ਕਰ ਸਕਣ ਉਹ।
ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਅਸੀਂ ਸਾਰੇ ਸੰਗੀ ਸਾਥੀ ਅੱਜ ਹਰਿਮੰਦਰ ਸਾਹਿਬ ਗੁਰੂ ਰਾਮਦਾਸ ਜੀ ਦਾ ਸ਼ੁਕਰਾਨਾ ਕਰਨ ਆਏ ਆ ਜੀ, ਕਿ ਜਿਹੜੀ ਭੀੜ ਪੰਜਾਬ ਤੇ, ਪਾਰਟਿਕੂਲਰ ਅੰਮ੍ਰਿਤਸਰ ਤੇ ਔਰ ਸਾਡੇ ਦੇਸ਼ ਤੇ ਪਈ ਸੀ, ਉਹ ਸੁੱਖ ਸਬੀਲੀ ਨਾਲ ਗੁਰੂ ਮਹਾਰਾਜ ਜੀ ਨੇ ਆਪਣੇ ਆਸ਼ੀਰਵਾਦ ਨਾਲ ਸਭ ਕੁਝ ਠੀਕ ਕਰ ਦਿੱਤਾ ਜੀ। ਔਰ ਅਸੀਂ ਉਮੀਦ ਰੱਖਦੇ ਹਾਂ ਕਿ ਇਹ ਕਿਰਪਾ ਬਣੀ ਰਹੇਗੀ ਔਰ ਸਾਡਾ ਮੁਲਕ ਜਿਹੜਾ ਬੁਰਾਈਆਂ ਤੋਂ, ਬਾਹਰਲੀਆਂ ਗੰਦੀਆਂ ਨੀਤੀਆਂ ਤੋਂ ਜਾਂ ਭੈੜੀਆਂ ਨਿਗਾਹਾਂ ਤੋਂ ਬਚਿਆ ਰਹੇਗਾ।